ਸਮਾਨ ਸਾਹਿਬ ਜਿਹੜੇ ਪੰਜਾਬ ਦੇ ਪੁੱਤਰ ਹੈ ਔਰ ਮੈਨੂੰ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਹੜੇ ਘਾਰੇ ਮਹਿਲ ਬਾੜੀਆਂ ਇਹ ਪੰਜਾਬ ਦੇ ਲੋਕਾਂ ਦੀ ਬਦੌਲਤ ਹੈ ਮੈਨੂੰ ਅਕਸਰ ਯਾਦ ਹੈ ਕਿ ਜਦੋਂ ਅਸੀਂ ਸਰਕਾਰ ਛੁਂਦੇ ਸਨ ਤੇ ਬਹੁਤ ਸਾਰੇ ਐਜੀਟੇਸ਼ਨ ਕਰਨ ਵਾਲੇ ਸਾਡੇ ਘਰੇ ਆ ਜਾਂਦੇ ਸੀ ਪੁਲਿਸ ਬੈਰੀਕੇਟਿੰਗ ਲਾ ਦਿੰਦੀ ਸੀ ਉਥੇ ਡੰਡੇ ਵਾਲੀ ਪੁਲਿਸ ਆ ਜਾਂਦੀ ਸੀ ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੇਰੇ ਘਰ ਤੋਂ ਚਲੇ ਜਾਓ ਕਹਿੰਦੇ ਨਹੀਂ ਸਰ ਫਿਰ ਉਹ ਪ੍ਰੋਟੋਕਾਲ ਚ ਮੈਂ ਕਿਹਾ ਬਿਲਕੁਲ ਚਲੇ ਜਾਓ ਬੈਰਗੇਟ ਆਪ ਦੇ ਲੈ ਜਾਓ ਮੈਂ ਆਪ ਦੇ ਘਰ ਦਾ ਦਰਵਾਜ਼ਾ ਖੋਲ ਦਿੰਦਾ ਸੀ ਇਹ ਤਸਵੀਰਾਂ ਵੀ ਹੈਗੀਆਂ ਫੇਸਬੁੱਕ ਤੇ ਫਿਰ ਉਹ ਮੇਰੇ ਲਾਂਚ ਆ ਜਾਂਦੇ ਸੀ ਫਿਰ ਮੈਂ ਲਾਂਚ ਦਰੀਆਂ ਵਿਛਾ ਕੇ ਉਹਨਾਂ ਨੂੰ ਠੰਡਾ ਪਿਆ ਕੇ ਉਹਨਾਂ ਨਾਲ ਬੈਠਦਾ ਸੀ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਜਦੋਂ ਤੁਹਾਡਾ ਰਾਂਝਾ ਰਾਜੀ ਹੋ ਜੇ ਜਾਂ ਮਿਲ ਕੇ ਤੁਹਾਡਾ ਮਨ ਠੀਕ ਲੱਗੇ ਤੁਹਾਨੂੰ ਉਦੋਂ ਤੁਸੀਂ ਮੇਰੇ ਖਿਲਾਫ ਮੁਰਦਾਬਾਦ ਦਾ ਨਾਹਰਾ ਲਾਉਣਾ ਬੰਦ ਕਰਿਓ ਨਹੀਂ ਮੇਰਾ ਘਰ ਹੈ ਮੇਰਾ ਘਰ ਨਹੀਂ ਹੈ ਤੁਹਾਡਾ ਘਰ ਹੈ ਇਹ ਤੁਹਾਡੀ ਬਦੌਲਤ ਸਾਨੂੰ ਇੱਥੋਂ ਤੱਕ ਅਸੀਂ ਲੋਕ ਪਹੁੰਚੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਜਨਤਾ ਹੈ ਇਹਨਾਂ ਦੇ ਚਰਨਾਂ ਦੀ ਮਿੱਟੀ ਸਾਨੂੰ ਮੱਥੇ ਤੇ ਲਾਉਣੀ ਚਾਹੀਦੀ ਹੈ ਜੇ ਕੋਈ ਆ ਜਾਏਗਾ ਇੰਨੀਆਂ ਵੱਡੀਆਂ ਸਰਕਾਰੀ ਕੋਠੀਆਂ ਮੈਂ ਤਾਂ ਕਹਾਂਗਾ ਕਿ ਅੰਦਰ ਹੀ ਬਿਠਾ ਲਓ ਔਰ ਆਪਣੇ ਆਪ ਲੋਕ ਕੋਈ ਐ ਨਹੀਂਗਾ ਕਿ ਕਚੜਾ ਚ ਵੜ ਜਾਣਗੇ ਅੰਦੋਲਨਕਾਰੀ ਹੈ ਆਪਦੀ ਗੱਲ ਕਰਨੀ ਚਾਹੁੰਦੇ ਆ ਆਪਦੀ ਬਾਤ ਕਰਨਾ ਚਾਹੁੰਦੇ ਆ ਉਹਨਾਂ ਦੇ ਖਿਲਾਫ ਤੁਸੀਂ ਸੁਪਰੀਮ ਕੋਰਟ ਚ ਜਾਓ ਇਹ ਗੱਲ ਕੋਈ ਚੰਗੀ ਨਹੀਂ ਹੈ ਡਰ ਕੇ ਉਹਨਾਂ ਨੂੰ ਇਸ ਤੋਂ ਚੰਗਾ ਤਾਂ ਤੁਸੀਂ ਆਪ ਹੀ ਪੁਲਿਸ ਤੋਂ ਕੁਝ ਕਰਾ ਕੇ ਉਹਨਾਂ ਨੂੰ ਉਠਾ ਦਿਓ ਵਿਚਾਰੇ ਨੂੰ ਡਰ ਕੇ ਉਹਨੇ ਕੋਈ ਡਰ ਨਹੀਂ ਹੈ ਡਰੇ ਆ ਕਿ ਰੋਜ਼ਾਨਾ ਰੋਜ਼ਾਨਾ ਹੁਣ ਜਿਹੜੀ ਜਨਤਾ ਨੂੰ ਦੋ ਇਹ ਸਤਾ ਲਈ ਸੀ ਹੁਣ ਉਹਨਾਂ ਤੋਂ ਨਫ਼ਰਤ ਹੋ ਗਈ ਹੈ ਹੀ ਡਰ ਸੇ ਕੱਲ ਦੇ ਗ੍ਰੈਂਡ ਸ਼ੋਅ ਤੋਂ ਬਾਅਦ ਅੱਜ ਤੁਹਾਡਾ ਦਿਨ ਕਿਵੇਂ ਸ਼ੁਰੂ ਹੋਇਆ ਤੇ ਅੱਜ ਕੀ ਕੀ ਮੀਟਿੰਗਸ ਕਰਾਂਗੇ ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ ਸੁਬਾ ਕਿੱਥੇ ਗਏ ਕਿਵੇਂ ਗਏ ਅੱਜ ਕੁਝ ਵਰਕਰ ਸਾਥੀਆਂ ਨੂੰ ਮਿਲੇ ਅੱਜ ਸਾਡੀਆਂ ਮੀਟੀਆਂ ਸੀਗੀਆਂ ਪਹਿਲਾਂ ਸਾਡੇ ਤਲਵਾਰ ਸਾਹਿਬ ਦੇ ਉੱਥੇ ਮੈਨ ਵਰਕਰਾਂ ਨਾਲ ਗੱਲ ਕੀਤੀ ਫਿਰ ਡਾਬਰ ਸਾਹਿਬ ਦੇ ਕੀਤੀ ਹੁਣ ਮੈਂ ਭਾਂਡੇ ਸਾਹਿਬ ਦੇ ਚਲੇ ਆਂ ਔਰ ਨਾਲ ਹੀ ਨਾਲੇ ਜਿਹੜੀਆਂ ਸੰਸਾਵਾਂ ਗਊਸ਼ਾਲਾ ਤੇ ਹੋਰ ਸਾਰੀਆਂ ਸੰਸਾਵਾਂ ਦੇ ਨਕਮਸਕ ਵੀ ਹੋਣਾ ਹੈ ਸੇਵਾ ਵੀ ਨਿਭਾਉਣੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਦੀ ਅੱਜ ਦਾ ਜਿਹੜੀ ਦਿਨ ਦੀ ਪ੍ਰਕਿਰਿਆ ਰਹੀ ਹੈ ਸਰ ਲੁਧਿਆਣੇ ਦੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਟੇਕ ਅਪ ਕਰਨਾ ਚਾਹੁੰਦੇ ਹੋ ਲੁਧਿਆਣੇ ਦੇ ਬਹੁਤ ਸਾਰੇ ਮੁੱਦੇ ਨੇ ਤੇ ਪਹਿਲੇ ਸਭ ਤੋਂ ਵੱਡਾ ਮੁੱਦਾ ਤਾਂ ਇੰਡਸਟਰੀ ਦਾ ਮੁੱਦਾ ਹੈ ਕਿ ਇੱਥੋਂ ਦੀ ਇੰਡਸਟਰੀ ਹੁਣ ਬਾਹਰ ਜਾ ਰਹੀ ਹੈ ਜੰਮੂ ਜਾ ਰਹੀ ਹੈ ਜਬਲਪੁਰ ਜਾ ਰਹੀ ਹੈ ਯੂਪੀ ਜਾ ਰਹੀ ਹੈ ਸੋ ਇਸ ਇੰਡਸਟਰੀ ਨੂੰ ਪੰਜਾਬ ਚ ਕਿਵੇਂ ਰੋਕਿਆ ਜਾਵੇ ਔਰ ਕਿਹੜੀਆਂ ਕਿਹੜੀਆਂ ਸਹੂਲਤਾਂ ਇੰਡਸਟਰੀ ਨੂੰ ਦੇਈਏ ਤਾਂ ਜੋ এনवायरमेंट ਫ੍ਰੈਂਡਲੀ ਬਣੇ ਔਰ ਗਵਰਨਮੈਂਟ ਫ੍ਰੈਂਡਲੀ ਇੰਡਸਟਰੀ ਨੂੰ ਇਹ ਲੱਗੇਗੀ ਗਵਰਨਮੈਂਟ ਸਾਡੇ ਨਾਲ ਖੜੀ ਹੈ ਦੂਸਰਾ ਪੋਲਿਊਸ਼ਨ ਦਾ ਬਹੁਤ ਵੱਡਾ ਮੁੱਦਾ ਹੈ ਆਈਦਰ ਇਟਸ ਅ ਬੁੱਢਾ ਨਾਲਾ ਆਈਦਰ ਹੋਰ ਸਾਰੇ ਸੋ ਔਰੀ ਸਮੱਸਿਆ ਬਹੁਤ ਗੰਭੀਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੋਲਿਊਸ਼ਨ ਹੈ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੂੰ ਨਿਗਲ ਲਏਗਾ ਅਗਰ ਤੁਹਾਡੇ ਟਾਈਮ ਦੇ ਉੱਤੇ ਸਰਕਾਰ ਦੇ ਟਾਈਮ ਦੇ ਉੱਤੇ 650 ਕਰੋੜ ਰੁਪਏ ਲੈ ਕੇ ਆਏ ਸੀ ਰਮਨੀ ਸਿੰਘ ਮਿੱਟੂ ਲੱਗਦਾ ਕਿ ਉਹਨਾਂ ਨੇ ਕੰਮ ਕੀਤਾ ਮੈਨੂੰ ਪਤਾ ਨਹੀਂ ਹੈ ਕਿਹੜਾ 650 ਕਰੋੜ ਰੁਪਿਆ ਆਇਆ ਜਾਂ ਕਿੱਥੇ ਆਇਆ ਇਹ ਕੁੜੀ ਸ਼ੋਮੀ ਦਾ ਲੈਟਰ ਕਿ 650 ਕਰੋੜ ਰੁਪਿਆ ਕਿੱਥੋਂ ਆਇਆ ਕਾਗਜੀ ਪੱਤਰੀ ਆਇਆ ਜਿੰਨਾ ਚਿਰ অথেন্টিਸਿਟੀ ਕੋਈ ਨਾ ਹੋਵੇ ਕਿਸੇ ਤੋਂ ਸੁਣੀ ਸੁਣਾਈ ਗੱਲ ਥੇ ਕਿ 650 ਕਰੋੜ ਮਿੱਟੂ ਗੱਦੀ ਕਰ ਰਹੇ ਸੀ ਮਿੱਟੂ ਜੀ ਨੇ ਕਹਿਣਾ ਤੇ ਕਰਨੀਂ ਚ ਮੈਨੂੰ ਅਰੀ ਚਿੱਠੀ ਅਲਾਟਮੈਂਟ ਸਿਸਟਮ ਕਿਨੇ ਦਿੱਤਾ ਉਹ ਪਤਾ ਲੱਗਣਾ ਚਾਹੀਦਾ ਹੈ ਕੌਣ ਲੈ ਕੇ ਆਇਸੀ ਸਰ ਕੇਂਦਰ ਸਰਕਾਰ ਕੋ ਲੈ ਕੇ ਆਇਸੀ ਮੈਂ ਮੈਂ ਕੀ ਦੱਸਣ ਸਬੂਤ ਕਰਨ ਹਾਂ ਇਹ ਸਮਾਰਟ ਸਿਟੀ ਪ੍ਰੋਜੈਕਟ ਦੇ ਤਰ੍ਹਾਂ ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ ਨਾਟ ਬਿਕੋਜ਼ ਆਫ ਲੁਧਿਆਣਾ ਬਿੱਟੂ ਕਰਕੇ ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਇਆ ਤਾਂ ਪਲੀਜ਼ ਮੈਨੂੰ ਦੱਸਣ ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸਰ ਉਹ ਕਹਿੰਦੇ ਕਾਂਗਰਸ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਤਾਂ ਹੀ ਅਸੀਂ ਕਰਕੇ ਉਹ ਯਾਰ ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ ਅਸੀਂ ਕਿਹਨੇ ਰੋਕਿਆ ਕੰਮ ਕਰਨ ਤੋਂ ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਰੋਕ ਰਿਹਾ ਸੀ ਮੈਨੂੰ ਵਿਖਾਈ ਨਹੀਂ ਦਿੱਤੇ ਦੈਟਸ ਵਾਈ ਮੈਂ ਕਿਹਾ ਇਹ ਗੋਸ਼ਟੀ ਦੀ ਤਰ੍ਹਾਂ ਹੈ ਕੰਮ ਕੀ ਉਹ ਸੁਣਿਆ ਤਾਂ ਹੁੰਦਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਐਮਪੀ ਸਾਹਿਬ ਸੁਣੇਦਾ ਹੈ ਕਿ ਰਵਨੀਤ ਮਿੱਟੂ ਨਾਮ ਦਾ ਇੱਕ ਐਮਪੀ ਹੈਗਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਸੋ ਟੈਲੀਫੋਨ ਕਰਨ ਟੈਲੀਫੋਨ ਚੱਕਰ ਤੇ ਕੋਈ ਰੋਕ ਸੀਰਾ ਹੋ ਗਿਆ ਦੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਲੋਕਾਂ ਦੇ ਮੰਡੀ ਪੀੜਾ ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ ਕਿਸੇ ਨੇ ਵੇਖਿਆ ਕੌਸ਼ਲਾਲ ਆਲ ਰਿਕਾਰਡ ਕਢਾ ਲਓ 10 ਸਾਲਾਂ ਦੀ ਕਾਲ ਰਿਕਾਰਡ ਕਢਾਓ ਜਿੰਨੀਆਂ ਕਾਲਸ ਮਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ ਉਹਨੀਆਂ ਤਾਂ ਮੈਂ ਦੱਸ ਦੇਣਾ ਚ ਰਿਸੀਵ ਕਰ ਲੈਣਾ ਸਰਕਾਰੀ ਕੋਠੀ ਦਾ ਕਿਰਾਇਆ ਨਹੀਂ नहीं ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ ਉਹ ਹੁਣ ਐਨਓਸੀ ਜਿਹੜੀ ਆ ਉਹ ਲੈਂਡ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ ਹੁਣ ਦੇ ਦੇਗਾ ਹੁਣ ਵੀ ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ ਵਿੱਚ ਸਿਮਟ ਕੇ ਰਹਿ ਗਏ ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ ਸਵਾਲੀਆ ਚਿੰਨ ਖੜਾ ਕਰ ਸਰ ਸੁਮੇਤ ਮੈਂ ਤੁਹਾਨੂੰ ਇਹ ਵੀ ਕਰਾਂਗਾ ਬਿੰਤੂ ਜੀ ਹਲੋ ਬਿੰਤੂ ਜੀ ਮੈਂ ਸਮਝਦਾ ਕਿ ਜਿਵੇਂ ਚੋਣਵੀ ਸੈਲਾਨੀ ਲੁਧਿਆਣੇ ਚੋਂਦਾ ਹੈ ਉਹ ਇਸ ਤਰ੍ਹਾਂ ਆਉਂਦੇ ਹੈ ਇਹਨਾਂ ਦਾ ਨਾਮ ਰੱਖਿਆ ਮੈਂ ਚੋਣਵੀ ਸੈਲਾਨੀ ਯਾਨੀ ਕਿ ਟੂਰਿਸਟ ਇਲੈਕਟਰੋਲ ਟੂਰਿਸਟ ਜਿਹੜਾ ਚੋਣ ਹੁੰਦਾ ਹੈ ਉਦੋਂ ਬਿੰਤੂ ਜੀ ਵਿਖਦੇ ਹੈ ਇਹ ਚੋਣਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੰਤੂ ਸਰ ਸੁਮੇਤ ਸਿੰਘ ਬਾਦਲ ਤੁਹਾਡੇ ਬਾਰੇ ਸੁਵੀਰ ਕੀ ਕਹ ਸੁਖਬੀਰ ਜੀ ਨੇ ਕਹਿੰਦੇ ਪਾਸਪੋਰਟ ਮੰਤਰੀ ਰਹੇ ਨੇ ਕਹਿੰਦੇ ਘਟਾਲਾ ਵੜਾ ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗੇ ਨੇ ਫੜੀਆਂ ਵਾਰੀ-ਵਾਰੀ ਸੁਪਨੇ 'ਚ ਆਦਰੀਆਂ ਸੁਖਬੀਰ ਸਿੰਘ ਬਾਦਲ ਜੀ ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਹਵੇਂ ਦੇਣਾ ਪੈਣਾ 60 ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਠਾਣੇ 'ਚ ਦੇ ਸਕਦਾ ਹੈ ਰਾਜਾ ਵੜਿੰਗੇ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਨੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਪੀਆਰਟੀਸੀ ਦੀ ਬੱਸ ਚੜਜੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚਲਾਂਗਾ ਕੱਲ ਪਰਸੋਂ ਬੱਸ ਅਡੇ 'ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਔਰ ਮੈਂ ਤੁਹਾਨੂੰ ਕਹਾਂਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦਾ ਹਾਂ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅਜ ਤੱਕ ਕਰ ਰਿਹਾ ਔਰ ਸੁਖਵੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ ਉਹ ਹਾਂ ਉਹ ਤਾਂ ਪਾਣੀ ਵਾਲੀ ਬੱਸ ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਵੀਰ ਬਾਦਲ ਜੀ ਕਹਿੰਦੇ ਪਾਣੀ ਚ ਬੱਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲੀ ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਛੁੱਟ ਜਾਏਗੀ ਫਿਰ ਹੋਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ بارش ਹੋਇਆ ਕਰੇਗੀ ਉਸ ਵੀਰ ਜੀ ਇਹ ਵੀ ਕਹਿ ਸਕਦੇ